ਸਾਡੇ ਚੰਡੀਗੜ੍ਹ ਤੋਂ ਇਹ ਪਹਿਲੇ ਤਾਂ ਜਿਹੜਾ ਤੁਹਾਨੂੰ ਮੈਂ ਦੱਸਦਾ ਵੀ ਇਹਨਾਂ ਨੇ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਰਿਗਾਰਡਿੰਗ ਇਹਦੀ ਇਨਕੁਆਇਰੀ ਚੱਲ ਰਹੀ ਹੈ ਗੁਰਪ੍ਰੀਤ ਕਾਂਗੜ ਦੀ। ਉਸ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇਨਕੁਆਇਰੀ ਦੇ ਵਿੱਚ ਅਸੀਂ ਉਹਨਾਂ ਦੇ ਘਰ ਦੇ ਵੀ ਜਿਹੜੇ ਜੋ ਐਸੈਟਸ ਬਣਾਏ ਨੇ ਉਹਨਾਂ ਨੂੰ ਵੈਰੀਫਾਈ ਕਰਾਉਣ ਵਾਸਤੇ ਚੰਡੀਗੜ੍ਹ ਤੋਂ ਟੀਮ ਲਵਾਈਆਂ ਸੀਗੀਆਂ ਸਾਡੇ ਕੋਲ। ਇਹਦੇ ਵਿੱਚ ਐਕਸੀਅਨ ਸਾਹਿਬਾਨ ਸੀਗੇ, ਚੰਡੀਗੜ੍ਹ ਤੋਂ ਆਏ ਹੋਏ ਸੀ, ਸ੍ਰੀ ਸੁਰੇਸ਼ ਕੁਮਾਰ ਜੀ। ਉਹਨਾਂ ਨੇ ਇਹਨਾਂ ਦੀ ਡਿਸਪ੍ਰੋਪੋਰਸ਼ਨੇਟ ਐਸੈਟਸ ਦੀ ਜਿਹੜੀ ਹੈ ਮੈਜ਼ਰਮੈਂਟਸ ਜੋ ਕਰਨੀ ਸੀਗੀ, ਉਹ ਅਸੀਂ ਮੋਸਟਲੀ ਕਰ ਲਈ ਸੀਗੀ, ਪਰ ਲਾਸਟ ਦੇ ਵਿੱਚ ਜਦੋਂ ਦੋ ਕਮਰੇ ਰਹਿ ਗਏ ਸਾਡੇ ਚੈੱਕ ਕਰਨ ਵਾਲੇ, ਤਾਂ ਉਹਨਾਂ ਦੇ ਵਿੱਚ ਉਹ ਕਹਿੰਦੇ ਜੀ ਅਸੀਂ ਜਿਹੜੇ ਮੇਨ ਇਹਦਾ ਬੇਟਾ ਸੀਗਾ ਹਰਮਨਵੀਰ ਸਿੰਘ, ਇਹਨਾਂ ਦੀ ਹਾਜ਼ਰੀ 'ਚ ਅਸੀਂ ਕਰ ਰਹੇ ਸੀ, ਉਹ ਉੱਥੋਂ ਕਹਿੰਦੇ ਜੀ ਅਸੀਂ ਤਾਂ ਜਾ ਰਹੇ ਹਾਂ ਜੀ। ਉਹ ਫਿਰ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ ਤੇ ਚਲੇ ਗਏ ਉਹ। ਤੇ ਹੁਣ ਇਸ ਤੋਂ ਬਾਅਦ ਅਸੀਂ ਦੁਬਾਰੇ ਜਿਹੜਾ ਜੋ ਪ੍ਰੋਸੈਸ ਹੈਗਾ, ਕਿਉਂਕਿ ਮੋਸਟਲੀ 90% ਤਾਂ ਤਕਰੀਬਨ ਕੰਪਲੀਟ ਹੋਈ ਆ ਪ੍ਰੋਸੈਸ ਸਾਡਾ, ਜੋ ਰਹਿੰਦਾ ਹੈਗਾ ਉਹ ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ ਉਹਨਾਂ ਨੂੰ।
ਸਰ, ਕੋਈ ਬਰਾਮਦੀ ਹੋਈ ਕੁਛ ਮਤਲਬ ਕਿ?
ਨਹੀਂ, ਬਰਾਮਦਗੀ ਦੇ ਰਿਲੇਟਡ ਰੇਡ ਨਹੀਂ ਸੀਗਾ ਜੀ ਇਹ। ਇਹਦੇ 'ਚ ਸਿਰਫ ਇਹਨਾਂ ਦੇ ਘਰ ਦੇ ਵਿੱਚ ਜੋ ਐਸੈਟਸ ਬਣਾਏ ਹੋਏ ਆ ਉਹਨਾਂ ਦੇ ਅਸੀਂ ਵੈਰੀਫਿਕੇਸ਼ਨ ਵਾਸਤੇ ਤੇ ਉਹਦੀ ਜਿਹੜੀ ਮੈਜ਼ਰਮੈਂਟ ਕਰਵਾ ਕੇ ਟੋਟਲ ਉਹਦਾ ਐਸਟੀਮੇਟ ਲਗਾਉਣਾ ਸੀ ਵੀ ਕਿੰਨੀ ਇਹਦੇ 'ਤੇ ਕਿੰਨਾ ਖਰਚਾ ਆਇਆ, ਕੀ ਹੈਗਾ, ਉਹਦੇ ਮੁਤਾਬਕ ਜਿਹੜੇ ਐਸੈਟਸ ਨੇ ਵੀ ਇੰਨੇ ਬਣਾਏ ਨੇ ਤਾਂ ਕਿੱਥੋਂ ਬਣਾਏ ਨੇ, ਉਸ ਦੀ ਇਨਕੁਆਇਰੀ ਚੱਲ ਰਹੀ ਹੈ ਜੀ। ਇਹਦੇ 'ਚ ਰੇਡ ਦੇ ਵਿੱਚ ਜਾਂ ਕੋਈ ਇਹਦੇ 'ਚ ਬਰਾਮਦਗੀ ਵਾਲੀ ਕੋਈ ਗੱਲ ਨਹੀਂ ਸੀ ਹੈਗੀ ਜੀ।
ਕਿੱਥੇ ਕਿੱਥੇ ਸਰ ਉਹਨਾਂ ਦੀ ਚੈਕਿੰਗ ਮਤਲਬ ਕਿੱਥੇ ਕਿੱਥੇ, ਮਤਲਬ ਘਰੇ ਹੋਈ ਕਿ ਹੋਰ ਵੀ ਅਦਰ?
ਜਿਹੜਾ ਇਹਨਾਂ ਦਾ ਮੇਨ ਘਰ ਹੈਗਾ ਜੀ, ਉਹਦੇ ਵਿੱਚ ਵੀ ਚੈੱਕ ਕੀਤਾ ਸੀ। ਜਿਹੜਾ ਉਸ ਤੋਂ ਪਹਿਲਾਂ ਜਿੱਥੇ ਜਿੱਥੇ ਇਹਨਾਂ ਦੀਆਂ ਫਰਮਾਂ ਚੱਲਦੀਆਂ ਨੇ ਉਹਦਾ ਸਾਰਾ ਰਿਕਾਰਡ ਚੈੱਕ ਕਰ ਰਹੇ ਹਾਂ ਜੀ।
ਹੁਣ ਅੱਗੇ ਦੁਬਾਰਾ ਫਿਰ ਚੈਕਿੰਗ ਕੀਤੀ ਜਾਊ ਜਿਸ ਤਰ੍ਹਾਂ ਕੋਆਪਰੇਟ ਨਹੀਂ ਕੀਤਾ?
ਬਿਲਕੁਲ ਜੀ, ਜਿਹੜੀ ਇਹਨਾਂ ਦੇ ਨਾਲ, ਕਿਉਂਕਿ ਅੱਜ ਉਹ ਆਪ ਖੁਦ ਬਾਹਰ ਸੀ, ਉਹਨਾਂ ਨੇ ਕਿਹਾ ਸੀ ਮੇਰਾ ਬੇਟਾ ਤੇ ਮੇਰਾ ਕੋਈ ਦੋਸਤ ਹੈਗਾ ਉਹ ਪ੍ਰੈਜ਼ੈਂਟ ਹੋਣਗੇ ਘਰ। ਇਹਨਾਂ ਨੂੰ ਬੁੱਧਵਾਰ ਵਾਸਤੇ ਨੋਟ ਕਰਾਇਆ ਜੀ। ਮਿਸਟਰ ਗੁਰਪ੍ਰੀਤ ਕਾਂਗੜ ਜਿਹੜੇ ਨੇ ਉਹ ਅੱਜ ਕਿਸੇ ਮੀਟਿੰਗ ਦੇ ਵਿੱਚ ਬਾਹਰ ਹੋਣ ਕਰਕੇ ਉਹ ਖੁਦ ਆ ਨਹੀਂ ਸਕੇ। ਜੇ ਆਉਣਗੇ ਤਾਂ ਉਹਦੇ ਨਾਲ ਫਿਰ ਉਹਨਾਂ ਨੂੰ ਵੀ ਬੁਲਾ ਕੇ ਕਰਵਾਵਾਂਗੇ।
ਜਿਵੇਂ ਦੇਖਣ ਨੂੰ ਮਿਲਿਆ ਕਿ ਕਾਫੀ ਸੰਖਿਆ ਟੀਮ ਸੀ, ਇਹ ਟੀਮ ਸਾਰੀ ਬਠਿੰਡਾ ਦਾ ਜਾਂ ਅਦਰ?
ਇਹ ਸਾਡੀ ਚੰਡੀਗੜ੍ਹ ਤੋਂ ਦੋ ਟੀਮ ਸੀਗੀਆਂ ਜੀ, ਜਿਹੜੇ ਸਾਡੇ ਸਿਵਲੀਅਨ ਡਿਪਾਰਟਮੈਂਟ ਦੇ, ਜਿਵੇਂ ਸਾਡੇ ਐਕਸੀਅਨ B&R ਇਹ ਸਾਰੇ ਹੁੰਦੇ ਨੇ ਜੀ। ਉਹਨਾਂ ਸਾਰਿਆਂ ਨੇ ਆ ਕੇ 6-7 ਉਹ ਸੀਗੇ ਜੀ, ਕੁਛ 7-8 ਬੰਦੇ ਸਾਡੇ ਮਤਲਬ ਇੱਥੋਂ ਦੇ ਵਿਜੀਲੈਂਸ ਟੀਮ ਬਠਿੰਡਾ ਦੇ ਸੀਗੇ ਜੀ, ਜਿਹਦੇ 'ਚ ਮੇਰੇ ਕੋਲ ਇਹ ਇਨਕੁਆਇਰੀ ਚੱਲ ਰਹੀ ਆ। ਮੇਰਾ ਨਾਮ ਕੁਲਵੰਤ ਸਿੰਘ DSP ਹੈ।